ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਜਿੰਦਰ ਸਿੰਘ ਸਰਾਂ ਤੇ ਪਿੰਡ ਰੜ ਦੇ ਵਿੱਚ ਬੈਠੇ ਹਾਂ। ਜੇ ਗੱਲ ਕਰੀਏ ਦੋਸਤੋ ਮੱਝਾਂ ਦੀ, ਗਾਵਾਂ ਦੀ, ਤਾਂ ਅੱਜ ਕੱਲ੍ਹ ਬਹੁਤ ਜ਼ਿਆਦਾ ਡਿਮਾਂਡ ਹੋਣ ਲੱਗ ਗਈ ਬਾਈ, ਕਿਉਂਕਿ ਪੰਜਾਬ ਦੇ ਜਿਹੜੇ ਪਹਿਲਾਂ ਲੋਕ ਸੀਗੇ ਉਹ ਕਿਤੇ ਨਾ ਕਿਤੇ ਕਿੱਤੇ ਦੇ ਵੱਲੋਂ ਨਾ ਮੁੱਖ ਮੋੜ ਰਹੇ ਸੀਗੇ। ਪਰ ਅੱਜ ਦੀ ਘੜੀ ਜੇ ਗੱਲ ਕਰੀਏ, ਲੋਕ ਇਹਨਾਂ ਕੰਮਾਂ ਦੇ ਵੱਲ ਦੁਬਾਰਾ ਜਿਹੜਾ ਮੁੱਖ ਕਰ ਰਹੇ ਨੇ, ਦੁਬਾਰਾ ਇਹਨਾਂ ਕੰਮਾਂ ਦੇ ਵੱਲ ਮੁੜ ਰਹੇ ਨੇ ਜਿਹੜੇ ਆਪਣੇ ਬਜ਼ੁਰਗ ਪਹਿਲਾਂ ਤੋਂ ਕੰਮ ਕਰਦੇ ਆ ਰਹੇ ਸੀਗੇ। ਤੇ ਪਿੰਡ ਰੜ ਇੱਕ ਛੋਟਾ ਜਿਹਾ ਪਿੰਡ ਆ, ਆਬਾਦੀ ਦੇ ਪੱਖੋਂ ਜੇ ਗੱਲ ਕਰੀਏ ਬਹੁਤ ਜ਼ਿਆਦਾ ਛੋਟਾ ਪਿੰਡ ਆ, ਪਰ ਜੇ ਗੱਲ ਕਰੀਏ ਫਾਰਮਾਂ ਦੀ ਤੇ ਇੱਥੇ ਬਹੁਤ ਨੇ ਬਾਈ। ਤੇ ਉਹਨਾਂ ਦੇ ਵਿੱਚੋਂ ਇੱਕ ਨੇ ਸਾਡੇ ਭਰਾ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਬਾਈ, ਸਿਹਤਾਂ ਵਧੀਆ?
ਬਹੁਤ ਵਧੀਆ, ਚੜ੍ਹਦੀ ਕਲਾ ਜੀ। ਤੁਸੀਂ ਸੁਣਾਓ, ਠੀਕ ਠਾਕ ਹੋ?
ਬਹੁਤ ਵਧੀਆ ਜੀ। ਤੇ ਆਪਾਂ ਪਹਿਲਾਂ ਵੀ ਇੱਕ ਵੀਡੀਓ ਲੈ ਕੇ ਆਏ ਸੀ ਭਰਾ ਦੀ ਤੇ ਬਹੁਤ ਸਾਰੇ ਦਰਸ਼ਕਾਂ ਨੇ ਡਿਮਾਂਡ ਕੀਤੀ ਸੀ ਕਿ ਇੱਕ ਵਾਰੀ ਦੁਬਾਰਾ ਲੈ ਕੇ ਆਓ, ਜਾਣਕਾਰੀ ਡਿਟੇਲ ਦੇ ਵਿੱਚ ਲੈ ਕੇ ਆਓ। ਤੇ ਅੱਜ ਭਰਾ ਦੇ ਨਾਲ ਆਪਾਂ ਮੱਝਾਂ ਗਾਵਾਂ ਦੇ ਬਾਰੇ ਬਹੁਤ ਡਿਟੇਲ ਦੇ ਵਿੱਚ ਗੱਲ ਕਰਾਂਗੇ, ਕਿਉਂਕਿ ਇਹ ਦੋਵੇਂ ਰੱਖਦੇ ਆ ਤੇ ਗਾਵਾਂ ਦੀ ਜੇ ਗੱਲ ਕਰੀਏ ਉਹਨਾਂ ਦੇ ਉੱਪਰ ਤਾਂ ਬਹੁਤ ਵਧੀਆ ਤਰੀਕੇ ਦਾ ਇਹ ਕੰਮ ਕਰ ਰਹੇ। ਤੇ ਭਰਾ ਜੀ, ਜੇ ਗੱਲ ਕਰੀਏ ਅੱਜ ਦੀ ਘੜੀ ਕਿਹੜੀਆਂ ਕਿਹੜੀਆਂ ਗਾਈਆਂ ਮੱਝਾਂ ਆਪਣੇ ਫਾਰਮ ਤੇ ਹੈਗੀਆਂ ਨੇ?
ਬਾਈ ਜੀ, ਜ਼ਿਆਦਾ ਆਪਾਂ ਕੰਮ ਕਰਦੇ ਆਂ ਐਚਐਫ ਤੇ, ਜਿਹੜੀ ਬਾਹਰਲੀ ਨਸਲ ਆ ਗਈ।
ਠੀਕ ਹੈ ਜੀ। ਹਾਂਜੀ।
ਤੇ ਆਪਣੇ ਕੋਲ ਫਿਲਹਾਲ ਜਰਸੀ ਵੀ ਹੈਗੀਆਂ ਗਾਵਾਂ ਤੇ ਮੋਹਰਾ ਨਸਲ ਦੀਆਂ ਮੱਝਾਂ ਵੀ ਹੈਗੀਆਂ।
ਠੀਕ ਹੈ ਜੀ।
ਹਾਂ, ਉਹ ਆਪਣੀਆਂ ਮੱਝਾਂ ਜਿਹੜੀਆਂ ਉਹ ਆਪਾਂ ਘਰ ਵਾਸਤੇ ਰੱਖੀਆਂ, ਯਾਨੀ ਕਿ ਉਹ ਆਪਣੇ ਫਾਰਮ ਦੇ ਵਿੱਚ ਜੇ ਕਮਾਈ ਦਾ ਸਾਧਨ ਆ ਤਾਂ ਆਪਾਂ ਗਾਵਾਂ ਤੋਂ ਹੀ ਲੈ ਰਹੇ।
ਮੋਹਰਾ ਦੀਆਂ ਬਾਈ। ਠੀਕ ਹੈ।
ਠੀਕ ਹੈ,
ਜਿਹੜਾ ਮੇਨ ਜਿਹੜਾ ਇਨਕਮ ਸੋਰਸ ਆ ਉਹ ਗਾਈਆਂ ਹੀ ਨੇ।
ਗਾਈਆਂ ਹੀ ਆ ਗਈਆਂ ਆਪਣੇ।
ਠੀਕ ਹੈ।
ਹਾਂਜੀ।
ਇਹਨਾਂ ਤੋਂ ਇਨਕਮ ਸੋਰਸ ਫਿਰ ਕਿਹੜੇ ਤਰੀਕੇ ਨਾਲ ਲੈਂਦੇ ਹੋ? ਗਾਈਆਂ ਵੇਚਦੇ ਹੋ ਕਿ ਦੁੱਧ ਦਾ, ਮਤਲਬ ਦੁੱਧ ਪਾ ਕੇ ਤੁਸੀਂ ਇਹਨਾਂ ਦਾ ਰੇਟ ਲੈਂਦੇ ਹੋ, ਕਿਵੇਂ ਲੈਂਦੇ ਹੋ ਇਨਕਮ?
ਇਨਕਮ ਬਾਈ ਜੀ ਲੈਣ ਦਾ ਤਾਂ ਜਿਹੜਾ ਆਪਣਾ ਜ਼ਿਆਦਾ ਮੋਟਿਵ ਹੈ ਵੀ ਦੁੱਧ ਦੀ ਜਿਹੜੀ ਦੁੱਧ ਦੀ ਪ੍ਰੋਡਕਸ਼ਨ ਕਰਨੀ ਆਪਣਾ ਮਹੱਤਵ ਉਹੀ ਹੈਗਾ।
ਹੂੰ ਜੀ।
ਤੇ ਬਾਕੀ ਜਦੋਂ ਸੇਲ ਦੇ ਵਿੱਚ ਜਿਹੜਾ ਉਹ ਆਪਾਂ ਸੇਲ ਪਰਚੇਜ਼ ਦਾ ਕੰਮ ਨਹੀਂ ਕਰਦੇ ਹਨਾ, ਉਹ ਥੋੜ੍ਹਾ ਜਿਹਾ ਜਿਹੜਾ ਵਪਾਰੀ ਲੈਵਲ ਦੇ ਉੱਤੇ ਆ ਜਾਂਦਾ ਹੁੰਦਾ ਗਾ।
ਠੀਕ ਹੈ।
ਤੇ ਆਪਣਾ ਸਿਰਫ ਕੰਮ ਦੁੱਧ ਪ੍ਰੋਡਕਸ਼ਨ ਹੈ।
ਠੀਕ ਹੈ ਜੀ। ਦੁੱਧ ਪ੍ਰੋਡਕਸ਼ਨ ਦਾ।
ਹਾਂਜੀ।
ਤੇ ਕਿੰਨਾ ਕੁ ਦੁੱਧ ਪਾ ਦਿੰਦੇ ਹੋ ਜੇ ਮਹੀਨੇ ਦੀ ਗੱਲ ਕਰੀਏ, ਹਫ਼ਤੇ ਦੀ, ਜਿਹੜੀ ਵੀ ਤੁਸੀਂ ਰੇਸ਼ੋ ਦੱਸਣਾ ਚਾਹੁੰਦੇ ਹੋ ਵੀ ਕਿੰਨਾ ਕੁ ਦੁੱਧ ਤੁਸੀਂ ਆਮ ਮਤਲਬ ਵੀ ਨਾਰਮਲ ਜਿਹੜਾ ਗਾਈਆਂ ਤੋਂ ਲੈ ਕੇ ਪਾ ਰਹੇ ਹੋ?
ਦੁੱਧ ਬਾਈ ਜੀ ਸਾਡਾ ਨਾ ਜਿਵੇਂ ਸੀਜ਼ਨ ਹੁੰਦਾ, ਮੰਨ ਲਓ ਹੁਣ ਨੌਵਾਂ ਮਹੀਨਾ ਤਕਰੀਬਨ ਸਟਾਰਟ ਹੀ ਹੋ ਚੁੱਕਿਆ ਹਨਾ, ਨੌਵੇਂ ਮਹੀਨੇ ਦੇ ਵਿੱਚ ਸਾਡੀਆਂ ਗਾਵਾਂ ਸੂਣੀਆਂ ਸਟਾਰਟ ਹੋ ਜਾਂਦੀਆਂ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਜਿਹੜੀ ਇਹ ਐਚਐਫ ਗਾਂ ਬਾਹਰਲੀ ਨਸਲ ਹੈ, ਠੰਡੀ ਨਸਲ ਹੈ, ਇਹ ਨੌਵੇਂ ਮਹੀਨੇ 'ਚ ਜੇ ਆਪਾਂ ਇਹਨੂੰ ਸੂਣਾ ਸਟਾਰਟ ਕਰਾਂਗੇ, ਇਹਦਾ ਸੂਆ ਲਵਾਂਗੇ, ਫੇਰ ਹੀ ਕਾਮਯਾਬ ਆ, ਵਰਨਾ ਗਰਮੀ ਦੇ ਵਿੱਚ ਕਾਮਯਾਬ ਨਹੀਂ ਹੈਗੇ।
ਹੂੰ ਹੂੰ
ਜੇ ਆਪਾਂ ਐਵਰੇਜ ਦੀ ਗੱਲ ਕਰੀਏ ਵੀ ਐਵਰੇਜ ਸਾਨੂੰ ਸਾਰੀਆਂ ਗਾਵਾਂ ਦਾ ਟੋਟਲ 30 29 30 ਪਲੱਸ ਜਿਹੜਾ ਪਿਛਲੇ ਸਾਲ ਦਾ ਸੀਗਾ, ਹਾਂ ਉਹ ਸੀਗਾ ਇਹ।
ਅੱਛਾ ਜੀ। ਇੱਕ ਗਾਂ ਤੋਂ?
ਹਾਂ, ਆਪਾਂ ਸਾਰਾ ਦਾ ਇਕੱਠਾ ਕਰਾਂਗੇ ਨਾ, ਆਪਾਂ ਇਕੱਲੀ ਇਕੱਲੀ ਗਾਂ, ਕੋਈ ਜ਼ਿਆਦਾ ਦੁੱਧ ਵਾਲੀ ਹੁੰਦੀ ਹੈ, ਕੋਈ ਘੱਟ ਵਾਲੀ ਹੁੰਦੀ ਹੈ, ਆਪਾਂ ਐਵਰੇਜ ਢਾਲ ਲੈਂਦੇ ਹਾਂ ਵੀ 29 30 ਕੁ ਲੀਟਰ ਪ੍ਰਤੀ ਐਵਰੇਜ ਗਾਂ ਦਾ।
ਹੂੰ ਜੀ। ਹੂੰ ਇੱਕ ਗਾਂ ਦਾ 29 ਤੋਂ 30 ਲੀਟਰ ਦੁੱਧ ਦੋ ਡੰਗਾਂ ਦਾ, 24 ਘੰਟਿਆਂ ਦਾ, ਕਿਉਂਕਿ ਰਾਤ ਨੂੰ ਤਾਂ ਆਪਾਂ ਚੋਂਦੇ ਨਹੀਂ, ਦਿਨ ਦਿਨ ਦਾ ਹੁੰਦਾ।
ਹਾਂਜੀ ਹਾਂਜੀ, 24 ਘੰਟਿਆਂ ਦਾ, 24 ਘੰਟੇ। ਹਾਂਜੀ ਹਾਂ, ਵਿੱਚ ਵਿੱਚ ਫਾਰਮਰ ਜਿਹੜੇ ਵੱਡੇ ਫਾਰਮਰ ਫਿਰ ਉਹ ਤਿੰਨ ਟਾਈਮ ਚਵਾਈ ਕਰਦੇ ਆ।
ਹੂੰ ਅੱਛਾ
ਹਾਂ, ਤਿੰਨ ਟਾਈਮ ਚਵਾਈ ਕਰਦੇ, ਜਿਹੜੀ ਮੰਨ ਲਓ ਵੀ 80 80 ਲੀਟਰ ਦੁੱਧ ਗਾਂ ਦੇ ਰਹੀ ਹੈ, ਉਹ ਤਿੰਨ ਟਾਈਮ ਚਵਾਈ ਹੁੰਦੀ ਹੈ ਉਹਦੀ।
ਜੀ। ਅੱਛਾ ਜੀ।
ਹਾਂਜੀ, ਇਹਦਾ ਕਾਰਨ ਆਪਾਂ ਚਵਾਈ ਦਾ ਨਹੀਂ ਹੈਗਾ, ਆਪਾਂ 24 ਘੰਟਿਆਂ ਦਾ ਰਿਕਾਰਡ ਦੇ ਨਾਲ ਹੀ ਚੱਲਦੇ ਹਾਂ ਵੀ ਕਿੰਨਾ 24 ਘੰਟੇ 24 ਘੰਟੇ।
24 ਘੰਟੇ ਰਿਕਾਰਡ ਦੇ ਨਾਲ। ਤੇ ਮੈਂ ਕਹਿਣਾ ਵੀ ਬਹੁਤ ਵੱਡੀ ਗੱਲ ਆ, 29 ਤੋਂ 30 ਲੀਟਰ ਦੁੱਧ ਵੀ ਕੋਈ ਖਾਲਾ ਜੀ ਦਾ ਬਾੜਾ ਨਹੀਂ, ਮੈਂ ਕਹਿਣਾ ਵੀ।
ਬਿਲਕੁਲ ਬਾਈ,
because ਜੇ ਗੱਲ ਕਰੀਏ ਐਚਐਫ ਬਰੀਡ ਦੀ, ਇੱਕ ਤਾਂ ਬਰੀਡ ਬਾਹਰਲੀ ਆ, ਦੂਜਾ ਨੰਬਰ ਜਿਹੜੀ ਇਹਦੀ ਦੇਖ ਰੇਖ ਕਰਨੀ ਆ, ਉਹ ਵੀ ਕੋਈ ਆਸਾਨ ਨਹੀਂ, ਉਹਦੇ ਵਾਸਤੇ ਨੌਲੇਜ ਹੋਣੀ ਚਾਹੀਦੀ ਆ। ਉਹਦੇ ਵਾਸਤੇ ਪ੍ਰੋਪਰ ਜਿਹੜਾ ਕਿੰਨੀ ਫੀਡ ਪਾਉਣੀ ਆ, ਕਿੰਨਾ ਹਨਾ ਇਹਨਾਂ ਨੂੰ ਮਤਲਬ ਵੀ ਚਾਰ ਪਾਉਣਾ, ਸਾਰੀਆਂ ਉਹ ਗੱਲਾਂ ਬਾਤਾਂ ਨੂੰ ਲੈ ਕੇ ਚੱਲਣਾ ਪੈਂਦਾ। ਤੇ ਬਾਈ ਜੇ ਗੱਲ ਕਰੀਏ ਵੀ ਦੇਖਭਾਲ ਦੀ, ਇਹਦੇ ਮੇਨ ਮਤਲਬ ਕੀ ਆਪਾਂ ਨੂੰ ਦੇਖਭਾਲ ਰੱਖਣੀ ਚਾਹੀਦੀ ਜਿਨ੍ਹਾਂ ਕੋਲ ਐਚ ਐਫ ਬਰੀਡ ਹੈਗੀ ਆ?
ਬਈ ਦੇਖਭਾਲ ਦੇਖੋ ਤਿੰਨ ਚੀਜ਼ਾਂ ਤੇ ਡਿਪੈਂਡ ਕਰਦਾ ਆਪਾਂ ਫਾਰਮ ਜਿਹੜਾ ਖੋਲ੍ਹਦੇ ਹਾਂ।
ਹੂੰ ਜੀ।
ਇੱਕ ਤਾਂ ਜਿਹੜਾ ਤੁਹਾਡਾ ਵੀ ਲੋਕੇਸ਼ਨ ਹੈ, ਕਿੱਥੋਂ ਦੀ ਲੋਕੇਸ਼ਨ, ਵਾਤਾਵਰਨ ਕਹੇ ਜਾਊ।
ਹੂੰ ਜੀ।
ਦੂਜਾ ਆ ਗਿਆ ਬਰੀਡ, ਤੀਜੀ ਆ ਗਈ ਆਪਣੀ ਫੀਡ।
ਜੀ। ਫੀਡ ਬਾਈ।
ਇਹ ਤਿੰਨੇ ਚੀਜ਼ਾਂ ਦਾ ਕੰਬੀਨੇਸ਼ਨ ਕਰਕੇ ਹੀ ਆਪਾਂ ਫਾਰਮ ਕਾਮਯਾਬ ਕਰ ਸਕਦੇ ਹਾਂ।
ਹੂੰ।
ਇਹ ਨਹੀਂ ਹੈਗਾ ਵੀ ਆਪਾਂ ਜੇ ਬਰੀਡ ਚੰਗੀ ਲੈ ਲਈ, ਲੋਕੇਸ਼ਨ ਆਪਣੀ ਮਾੜੀ ਨਿਕਲ ਗਈ, ਉੱਥੇ ਏਰੀਆ ਜਿਹੜਾ ਗਰਮੀ ਹੈਗੀ, ਮੰਨ ਲਓ ਕੋਈ ਗਰਮੀ ਹੈਗੀ, ਮੰਨ ਲਓ ਕੋਈ ਸਾਈਡਾਂ ਦੇ ਵਿੱਚ ਹਵਾ ਨਹੀਂ ਆ ਰਹੀ ਜਾਂ ਪਿੰਡ ਦੇ ਵਿੱਚ ਫਾਰਮ ਖੋਲ੍ਹ ਲਿਆ, ਅਤੇ ਉਹ ਚੀਜ਼ ਨਹੀਂ ਡਿਪੈਂਡ ਕਰਦੀ।
ਮਾੜੀ ਨਿਕਲ ਗਈ, ਸਾਈਡਾਂ ਤੋਂ ਹਵਾ ਨਹੀਂ ਕ੍ਰਾਸ ਹੁੰਦੀ। ਹੂੰ ਜੀ।
ਇਹਨਾਂ ਤਿੰਨਾਂ ਦੀ ਚੀਜ਼ਾਂ ਦੇ ਵਿੱਚੋਂ ਜੇ ਬੈਲੈਂਸ ਇੱਕ ਵੀ ਹੱਲ ਗਿਆ ਅਤੇ ਮੰਨ ਲਓ ਉਹ ਆਪਣਾ ਘਾਟਾ ਹੋ ਜਾਣਾ, ਫੇਲ ਕੰਮ ਹੋ ਜਾਣਾ।
ਫੇਲ ਆ ਕੰਮ। ਜਿਵੇਂ ਹੁਣ ਤੁਹਾਡਾ ਇੱਕ ਤਾਂ ਘਰ ਬਾਹਰ ਬਾਹਰ ਹੈ, ਵਾਤਾਵਰਨ ਚਾਰੇ ਪਾਸਿਓਂ ਹਵਾਦਾਰ ਹੈ।
ਹਾਂਜੀ, ਹਵਾ ਆ ਰਹੀ ਹੈ ਜੀ।
ਠੀਕ ਹੈ ਜੀ। ਬਾਕੀ ਤੁਹਾਡੇ ਕੋਲੇ ਜਿਵੇਂ ਆਸੇ-ਪਾਸੇ ਗੱਲ ਕਰੀਏ ਵੀ ਜਿਹੜਾ ਗੋਹਾ ਲਾ ਲਓ ਜਾਂ ਮੱਝਾਂ ਦਾ ਜਿਹੜਾ ਵੇਸਟ ਆ ਗਾਈਆਂ ਦਾ, ਉਹ ਕੱਢਣ ਵਾਸਤੇ ਅਲੱਗ ਤੋਂ ਜਗ੍ਹਾਵਾਂ ਹੈਗੀਆਂ ਨੇ?
ਹਾਂਜੀ ਹਾਂਜੀ, ਉਹ ਵੀ ਹੈਗੀ ਹਾਂ।
ਜੀ।
ਅਤੇ ਇਹ ਚੀਜ਼ਾਂ ਦਾ ਜਿਹੜਾ ਸੁਮੇਲਣ ਆਪਾਂ ਤਿੰਨਾਂ ਦਾ, ਫੇਰ ਹੀ ਕਾਮਯਾਬ ਹੋ ਸਕਦੇ ਨੇ ਫਾਰਮ। ਠੀਕ ਹੈ, ਆਪਾਂ ਇੱਕ ਇੱਕ ਚੀਜ਼ 'ਤੇ ਡਿਪੈਂਡ ਨਹੀਂ ਹੋ ਸਕਦੇ ਵੀ ਜੇ ਆਪਾਂ ਕਹਿ ਦਈਏ ਮੇਰੇ ਕੋਲ ਖੇਤ 'ਤੇ ਫਾਰਮ ਪਾ ਲਿਆ, ਜੇ ਚੰਗੀ ਬਰੀਡ ਨਹੀਂ ਹੈਗੀ, ਮੰਨ ਲਓ ਬਰੀਡ ਵੀ ਆਪਾਂ ਲੈ ਲਈ, ਪਰਚੇਜ਼ ਕਰ ਲਈ, ਫਿਰ ਆਪਾਂ ਫੀਡ ਨਹੀਂ ਪਾ ਰਹੇ।
ਜੀ। ਬਹੁਤ। ਹੂੰ ਜੀ। ਹੂੰ।
ਫੀਡ, ਇਹ ਤਿੰਨੇ ਚੀਜ਼ਾਂ ਆਪਾਂ ਨੂੰ ਇਹਨਾਂ ਦਾ ਬੈਲੈਂਸ ਬਣਾ ਕੇ ਰੱਖਣਾ।
ਬੈਲੈਂਸ ਬਣਾ ਕੇ ਰੱਖਣਾ ਪੈਂਦਾ, ਕਿਉਂਕਿ ਜੇ ਕਹੀਏ ਜੇ ਆਪਾਂ ਬਾਹਲਾ ਘੱਟ ਪਾਈਏ ਉਹ ਵੀ ਮਾੜਾ, ਜੇ ਬਾਹਲਾ ਵੱਧ ਪਾਈਏ ਉਹ ਵੀ ਮਾੜਾ।
ਹਾਂਜੀ ਹਾਂਜੀ, ਉਹ ਵੀ ਮਾੜਾ ਜੀ।
ਇੱਕ ਜਿਵੇਂ ਕਹਿੰਦੇ ਨੇ ਜਾਂ ਓਸ਼ੋ ਜੀ ਕਹਿੰਦੇ ਵੀ ਬੈਲੈਂਸ ਬਣਾ ਕੇ ਜ਼ਿੰਦਗੀ ਇੱਕ ਮਤਲਬ ਮੱਧ ਤੇ ਚੱਲਣੀ ਚਾਹੀਦੀ ਆ, ਵੀ ਉਹ ਚੱਲੀ ਜਾਵੇ, ਉਹ ਵਧੀਆ ਸਟੇਬਲ ਜੀ ਚੱਲੀ ਜਾਵੇ।
ਬਿਲਕੁਲ ਬਾਈ,
ਠੀਕ ਹੈ ਜੀ। ਤੇ ਬਾਕੀ ਜਿਹੜੇ ਭਰਾ ਚਾਹੁੰਦੇ ਆ ਵੀ ਅਸੀਂ ਫਾਰਮ ਖੋਲੀਏ, ਉਹ ਪਤਾ ਕੀ ਕਰਦੇ ਆ ਬਾਈ, ਮੇਰੀ ਇੱਕ ਵਿਚਾਰ ਆ, ਤੁਸੀਂ ਆਪਣੀ ਰਾਏ ਵੀ ਦਿਓ, ਕਿ ਉਹ ਜ਼ਿਆਦਾਤਰ ਜਿਹੜੇ ਪਸ਼ੂ ਫਾਰਮ ਕਾਮਯਾਬ ਨੇ ਉਹਨਾਂ ਕੋਲੇ ਰਾਏ ਲੈਣ ਜਾਂਦੇ ਆ।
ਬਿਲਕੁਲ ਬਾਈ।
ਮੇਰੀ ਸਲਾਹ ਇਹ ਆ ਵੀ ਤੁਸੀਂ ਜਿਹੜੇ ਪਸ਼ੂ ਫਾਰਮ ਫੇਲ ਹੁੰਦੇ ਨੇ ਉਹਨਾਂ ਦੀ ਰਾਏ ਲੈ ਕੇ ਆਓ।
ਹਾਂਜੀ ਬਿਲਕੁਲ, ਇਹ ਵੀ ਆਪਾਂ ਦੋਨੇ ਪੱਖ ਦੇਖਣੇ ਨਾ ਵੀ ਪਾਸ ਹੋਣਾ ਵੀ ਤੇ ਫੇਲ ਹੋਣਾ ਵੀ ਕੀ ਕਾਰਨ ਹੋ ਗਏ।
ਹੂੰ। ਕੀ ਕਾਰਨ ਆ ਜੀ?
ਜ਼ਿਆਦਾਤਰ ਤੁਸੀਂ ਇਹ ਲਾ ਲਓ ਵੀ ਜੇ 50-100% ਦੇ ਵਿੱਚੋਂ 50% ਫੇਲ ਹੋ ਜਾਂਦੇ ਨੇ ਫਾਰਮ, ਵੀ ਉਹ ਕਾਰਨ ਕੀ ਹੁੰਦਾ ਪਤਾ ਹਰੇਕ ਬੰਦੇ ਨੂੰ ਹੁੰਦਾ ਵੀ ਮੇਰਾ ਕਾਰਨ ਕੀ ਹੈ, ਬਸ ਉਹ ਅਣਗਹਿਲੀ ਕਰ ਜਾਂਦਾ।
ਹੂੰ ਜੀ। ਜੀ।
ਅਣਗਹਿਲੀ ਕਰਕੇ ਹੀ ਜਿਹੜਾ ਇਹ ਫਾਰਮ ਫੇਲ ਨਹੀਂ ਹੁੰਦਾ। ਜੇ ਬੰਦਾ ਧਿਆਨ ਰੱਖੂਗਾ, ਕੋਈ ਵੀ ਕਾਰੋਬਾਰ ਲਾ ਲਓ, ਫੇਲ ਹੁੰਦਾ ਨਹੀਂ, ਅਣਗਹਿਲੀ ਕਾਰਨ ਹੀ ਹੁੰਦਾ ਗਾ, ਅਣਗਹਿਲੀ ਕਰਕੇ।
ਅਣਗਹਿਲੀ ਕਾਰਨ ਮੈਂ ਕਹਿਣਾ ਫੇਲ ਹੁੰਦਾ।
ਹਾਂ
ਤੇ ਬਾਕੀ ਤੁਸੀਂ ਜੇ ਤੁਹਾਡੀ ਗੱਲ ਕਰੀਏ, ਤੁਸੀਂ ਕਿਵੇਂ ਸ਼ੁਰੂ ਕਰਿਆ ਸੀ, ਕੀ ਵਿਚਾਰ ਆਇਆ ਸੀ ਮਨ ਦਾ? ਪਹਿਲਾਂ ਵੀ ਆਪਾਂ ਪੁੱਛਿਆ ਸੀ, ਪਰ ਇੱਕ ਵਾਰੀ ਤੁਹਾਨੂੰ ਦੁਬਾਰਾ ਹੀ ਪੁੱਛਦੇ, ਕਿਉਂਕਿ ਕੁਝ ਨਵੇਂ ਦਰਸ਼ਕ ਨੇ ਜਿਹੜੇ ਆਪਣੀ ਵੀਡੀਓ ਦੇਖਣਗੇ, ਉਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਕਿਉਂ ਬਾਈ ਨੇ ਫਾਰਮ ਸ਼ੁਰੂ ਕਰਿਆ ਸੀ, ਕਿਵੇਂ ਕੀ ਸੋਚਿਆ ਸੀ ਬਾਈ?
ਹਾਂਜੀ। ਕਾਰਨ ਬਈ ਹੁਣ ਜਿਵੇਂ ਖੇਤੀਬਾੜੀ ਦੇ ਨਾਲ ਨਾਲ ਪਹਿਲਾਂ ਤੋਂ ਜਿਹੜਾ ਇਹ ਕਿੱਤਾ ਇਹ ਇਹਦੇ ਨਾਲ ਬੈਲੈਂਸ ਬਣਿਆ ਰਹਿੰਦਾ ਹੁੰਦਾ ਹਨਾ।
ਹੂੰ ਜੀ।
ਖਾਦ ਹੁੰਦੀ ਹੈਗੀ, ਉਹ ਤੂੜੀ ਵਗੈਰਾ ਲਾ ਲਓ, ਰਾਸ਼ਨ ਵਗੈਰਾ, ਜੇ ਮੱਕੀ ਵਗੈਰਾ ਚਾਰ, ਉਹ ਆਪਣਾ ਅਵੇਲੇਬਲ ਹੈਗਾ ਗਾ।
ਜੀ। ਹੂੰ ਜੀ।
ਸ਼ਹਿਰੀ ਲੋਕਾਂ ਵਾਸਤੇ ਇਹ ਧੰਦਾ ਹੈ ਨਹੀਂ, ਠੀਕ ਹੈ, ਪੇਂਡੂਆਂ ਦਾ ਧੰਦਾ।
ਹੈ ਨਹੀਂ ਗੱਲ ਜੀ।
ਤਾਂ ਕਰਕੇ ਵੀ ਜੇ ਆਪਾਂ ਖੇਤੀ ਦੇ ਨਾਲ ਨਾਲ ਇਹ ਕੰਮ ਸਟਾਰਟ ਕਰ ਲਈਏ ਵੀ ਵਧੀਆ ਗਾ। ਕਿਉਂ ਪਹਿਲਾਂ ਮੇਰਾ ਕੋਈ ਧਿਆਨ ਨਹੀਂ ਸੀ। ਇੱਕ ਵੱਡਾ ਭਰਾ ਜਿਹੜਾ ਮੇਰਾ, ਤੁਹਾਨੂੰ ਪਤਾ ਉਹ ਡਾਕਟਰ ਹੈ, ਉਹ ਇਸ ਲਾਈਨ ਦੇ ਵਿੱਚ ਜਿਹੜੇ ਮਹਾਰਤ ਤੋਂ ਵੱਧਣ ਨੂੰ ਥੋੜ੍ਹੀ ਜਿਹੀ ਤਾਂ ਕਰਕੇ ਉਹਨੇ ਮੈਨੂੰ ਇਸ ਲਾਈਨ ਦੇ ਵਿੱਚ ਲਿਆਂਦਾ ਤੇ ਅਸੀਂ ਦੋਨਾਂ ਸਹਿਯੋਗ ਦੇ ਘਰ ਦੇ ਵਿੱਚ ਵਟਾਂਦਰਾ ਕਰਕੇ ਜਿਵੇਂ ਆਪਾਂ ਰਾਏ ਕਰੀਏ, ਕਿਉਂ ਇਕੱਲੇ ਬੰਦੇ ਵਾਲਾ ਬਈ ਕਿੱਤਾ ਨਹੀਂ ਹੈ, ਇਕੱਲੇ ਵਾਲਾ ਫਿਰ ਵੀ ਕਹਿ ਰਿਹਾ ਵੀ ਜਿਹੜੇ ਵੀਡੀਓ ਦੇ ਇਕੱਲੇ ਬੰਦੇ ਵਾਲਾ ਕਿੱਤਾ ਬਿਲਕੁਲ ਨਹੀਂ ਹੈਗਾ ਭਾਈ ਇਹ।
ਹੂੰ ਜੀ। ਹੂੰ। ਇਕੱਲੇ ਬੰਦੇ ਵਾਲਾ ਕਿੱਤਾ ਹੈ ਨਹੀਂ ਜੀ,
ਤੁਹਾਡੇ ਨਾਲ ਪਾਰਟਨਰ ਕੋਈ ਤੁਹਾਡਾ ਭਰਾ ਜਾਂ ਉਹ ਜ਼ਰੂਰ, ਉਹਦਾ ਸਹਿਯੋਗ ਜ਼ਰੂਰ ਹੋਣਾ ਚਾਹੀਦਾ, ਹੋਣਾ ਚਾਹੀਦਾ।
ਹੋਣਾ ਚਾਹੀਦਾ, ਕਿਉਂਕਿ ਇੱਕ ਤੇ ਇੱਕ ਦੋ ਹੁੰਦੇ ਨੇ ਵੀ ਦੋ ਦੀ ਜਿਹੜੀ ਗੱਲਬਾਤ ਆ ਉਹ ਕੁਝ ਹੋਰ ਹੁੰਦੀ ਆ, ਰਾਏ ਕੁਝ ਹੋਰ ਹੁੰਦੀ ਆ। ਬਾਕੀ ਜਿਵੇਂ ਵੀਰੇ ਨੇ ਦੱਸਿਆ ਵੀ ਵੀਰਾ ਖੇਤੀਬਾੜੀ ਨਾਲ ਜੁੜਿਆ ਹੋਇਆ, ਪਰ ਜਿਹੜਾ ਵੀਰੇ ਦਾ ਵੱਡਾ ਭਰਾ ਹੈਗਾ ਉਹ ਪਸ਼ੂ ਲਾਈਨ ਦੇ ਵਿੱਚ ਆ, ਉਹ ਡਾਕਟਰ ਨੇ, ਡੰਗਰ ਡਾਕਟਰ ਨੇਗੇ, ਠੀਕ ਹੈ ਜੀ, ਵੈਟਰਨਰੀ ਦੇ।
ਹਾਂ
ਤਾਂ ਕਰਕੇ ਦੋਨਾਂ ਜਿਹੜਾ ਇਹ ਇੱਕ ਤਰ੍ਹਾਂ ਨਾਲ ਕਹਿੰਦੇ ਵੀ ਇਕਜੁੱਟ ਹੋ ਕੇ ਇਹ ਦੋਨੇ ਕੰਮ ਚਲਾ ਰਹੇ ਨੇ ਤੇ ਬਹੁਤ ਵਧੀਆ ਕੰਮ ਚੱਲ ਰਿਹਾ। ਤੇ ਬਾਈ ਬਾਕੀ ਰਾਏ ਕੀ ਦੇਣਾ ਚਾਹੋਗੇ, ਜਿਵੇਂ ਤੁਸੀਂ ਤਾਂ ਐਚਐਫ ਬਰੀਡ ਤੇ ਕੰਮ ਕਰਦੇ ਹੋ, ਕਿਉਂਕਿ ਹੌਲੀ ਹੌਲੀ ਹੁੰਦੇ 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 ਤੁਸੀਂ ਕੰਮ ਚਲੋ ਵੱਡਾ ਕਰ ਲਿਆ, ਪਰ ਜੇ ਕੋਈ ਨਵਾਂ ਬੰਦਾ ਮੇਰੇ ਵਰਗਾ ਕੋਈ ਮੰਨ ਲਓ ਜਮਾਂ ਇੱਕ ਉਹਦੇ ਘਰੇ ਕੱਟੀ ਵੀ ਨਹੀਂ, ਮੱਝ ਵੀ ਨਹੀਂ, ਕੁਛ ਨਹੀਂ, ਉਹ ਵੱਡਾ ਪੰਗਾ ਲੈਣ ਨੂੰ ਫਿਰਦਾ, ਉਹਨੂੰ ਕੀ ਰਾਏ ਦੇਣਾ ਚਾਹੋਗੇ ਤੁਸੀਂ?
ਹਾਂਜੀ ਹਾਂਜੀ। ਰਾਏ ਬਾਈ ਜੀ ਇਹੀ ਹੈ, ਵੱਡਾ ਪੰਗਾ ਫਿਲਹਾਲ ਨਹੀਂ ਲੈਣਾ ਚਾਹੀਦਾ।
ਹੂੰ।
ਜੇ ਆਪਾਂ ਛੋਟੇ ਲੈਵਲ ਤੋਂ ਸਟਾਰਟ ਕਰਾਂਗੇ ਕੰਮ, ਉਹਦੇ ਵਿੱਚ ਘਾਟਾ ਵੀ ਪੈ ਸਕਦਾ।
ਹੂੰ।
ਜੇ ਹੁਣ ਹੀ ਆਪਾਂ ਕਿ ਸੋਚ ਲਈਏ ਵੀ ਮੰਨ ਲਓ ਵੀ 30 ਗਾਵਾਂ ਲੈਣੀਆਂ, ਜੇ ਉਹਦੇ ਚੋਂ ਨੁਕਸਾਨ ਹੋ ਗਿਆ, ਉਹ ਇੱਕ ਵਾਰੀ ਰੀੜ੍ਹ ਦੀ ਹੱਡੀ ਟੁੱਟ ਗਈ, ਮੁੜ ਕੇ ਖੜਾ ਨਹੀਂ ਹੋ ਸਕਣਾ।
ਜੀ। ਮੁੜ ਕੇ ਜੁੜਦੀ ਨਹੀਂ ਛੇਤੀ ਛੇਤੀ। ਹੂੰ।
ਤੇ ਮੰਨ ਲਓ ਜੇ ਛੋਟੇ ਲੈਵਲ ਤੋਂ ਸਟਾਰਟ ਕਰੂ, ਉਹਨੂੰ ਘਾਟਾ ਪੈਂਦਾ, ਉਹ ਦੁਬਾਰਾ ਖੜਾ ਹੋ ਜੂ ਥੋੜ੍ਹਾ।
ਖੜਾ ਹੋ ਜਾਊਗਾ
ਇੱਕ ਜਾਂ ਦੋ ਡੰਗਰ ਤੁਸੀਂ ਲੈ ਸਕਦੇ ਹੋ, ਚਾਹੇ ਪਸ਼ੂ ਗਾਂ ਲੈ ਲਓ, ਚਾਹੇ ਮੱਝ ਲੈ ਲਓ, ਕੋਈ ਵੀ ਸਟਾਰਟ ਕਰਨਾ। ਕਿਉਂ ਜੇ ਆਪਾਂ ਪਹਿਲਾ ਵੱਡਾ ਪੰਗਾ ਲੈ ਲਿਆ ਬਈ, ਬੈਲੈਂਸ ਬਿਲਕੁਲ ਨਹੀਂ ਬਣਦਾ।
ਜੀ।
ਹਾਂ, ਇੱਕ ਤੋਂ ਹੀ ਸਟਾਰਟ ਕਰੋ, ਆਪਦੇ ਗੁਆਂਢੀ ਤੋਂ ਰਾਏ ਲੈ ਲਓ, ਕੋਈ ਚੰਗੇ ਫਾਰਮਰ ਤੋਂ ਰਾਏ ਲੈ ਲਓ। ਇਹ ਨਹੀਂ ਕਹਿੰਦੇ ਵੀ ਆਪਾਂ ਤੋਂ ਰਾਏ ਲਓ ਜਾਂ ਕੋਈ ਬੰਦਾ ਇਹ ਨਹੀਂ ਕਹਿੰਦਾ, ਪਰ ਜਿਹੜਾ ਤੁਹਾਨੂੰ ਚੰਗਾ ਲੱਗਦਾ।
ਹੂੰ।
ਕਿਉਂ ਬਾਈ ਗਲਤ ਨੌਲੇਜ ਵਾਲੇ ਬੰਦੇ ਬਹੁਤ ਫਿਰਦੇ ਆ, ਵੀਡੀਓ ਬਹੁਤ ਆਉਂਦੀਆਂ ਨੇ, ਤੁਸੀਂ ਵੀ ਦੇਖਦੇ ਰਹਿੰਦੇ ਹੋਵੋਗੇ, ਇਹ 'ਤੇ ਜੀ ਕਰੋੜਾਂ ਦਾ ਫਾਇਦਾ ਜੀ, ਇਹ 'ਚ ਇੰਨਾ ਦਾ ਫਾਇਦਾ, ਪਰ ਇਹ ਨਹੀਂ ਕਮਾਈ ਹੈਗੀ ਕੋਈ ਕਮਾਈ।
ਬਹੁਤ ਫਿਰਦੇ ਨੇ। ਹੂੰ।
ਅਗਲਾ ਜਿਹੜਾ ਬੰਦਾ ਤੁਹਾਨੂੰ ਪਤਾ ਦੱਸਦਾ ਹੁੰਦਾ ਵੀ ਕਮਾਈ ਇੰਨੀ ਇੰਨੀ ਆ, ਉਹ ਝੂਠ ਬਹੁਤ ਜ਼ਿਆਦਾ ਹੁੰਦਾ।
ਹੂੰ। ਜੀ।
ਇਹਦੇ ਵਿੱਚ ਕਮਾਈ ਹੈਗੀ ਆ ਵੀ ਤੁਹਾਡਾ ਮੰਨ ਲਓ ਵੀ ਤੁਸੀਂ ਕਦੇ ਵੀ ਤੁਹਾਨੂੰ ਪੈਸੇ ਮੰਗਣੇ ਨਹੀਂ ਪੈਣਗੇ, 24 ਘੰਟੇ ਤੁਹਾਡੇ ਜੇਬ ਦੇ ਵਿੱਚ ਰਹਿਣਗੇ ਤੇ ਪ੍ਰੋਫਿਟ ਵਾਲਾ ਕੰਮ ਹੈਗਾ। ਤੇ ਕਰੋ ਜ਼ਰੂਰ, ਪਰ ਕਰੋ ਸਟਾਰਟ ਇੱਕ ਦੋ ਐਨੀਮਲਾਂ ਤੋਂ ਸਟਾਰਟ ਕਰੋ, ਪ੍ਰੋਪਰ ਜਾਣਕਾਰੀ ਲੈ ਕੇ।
ਜੀ।
ਜਿਵੇਂ PDF seminar ਲੱਗਦੇ ਹੁੰਦੇ ਆ, ਉਹਦਾ ਵੀ ਤੁਸੀਂ ਨਾਮ ਬਹੁਤ ਸੁਣਿਆ ਹੋਊਗਾ, ਆਪਣੇ ਮੇਲਾ ਵੀ ਲੱਗਦਾ ਗਾ, ਤੇ ਉਹਦੇ ਨਾਲ ਕੰਟੈਕਟ ਕਰਕੇ ਉਹਦੇ ਮੈਂਬਰਸ਼ਿਪ ਲੈ ਕੇ ਲੈ ਸਕਦੇ ਹੋ।
ਜੀ। ਜੀ।
ਅਸੀਂ ਵੀ ਮੈਂਬਰ ਹੈਗੇ ਆ, ਭਰਾ ਹੈਗੇ ਆ, ਉਹਨਾਂ ਦੇ ਆਧਾਰ 'ਤੇ ਆਪਾਂ ਸਾਰੇ ਕੰਮ ਕਰਦੇ ਹਾਂ।
ਜੀ।
ਹੋਰ ਜਿਵੇਂ ਕੋਈ ਛੋਟੀਆਂ ਮੋਟੀਆਂ ਫਰਮਾਂ, ਜਿਵੇਂ ਆਪਣੇ ਸਰਕਾਰੀ ਸੰਸਥਾਵਾਂ ਦੇ ਵਿੱਚ ਸਰਦੂਲਗੜ੍ਹ ਦੇ ਵਿੱਚ ਟ੍ਰੇਨਿੰਗ ਚੱਲਦੀ ਹੈ 15 ਕੁ ਦਿਨਾਂ ਦੀ, ਉੱਥੋਂ ਸਰਟੀਫਿਕੇਟ ਲੈ ਕੇ ਨਾਲੇ ਉਹ ਆਪਦਾ ਲੋਨ ਬਈ ਲੋਨ ਵੀ ਮੁਹੱਈਆ ਕਰਾਉਂਦੇ ਨੇ।
ਹੂੰ। ਜੀ। ਠੀਕ ਹੈ ਜੀ।
ਹਾਂ, ਆਪਦਾ ਸਿਬਲ ਵਗੈਰਾ ਚੈੱਕ ਸਾਰਾ ਕੁਝ ਦੱਸਦੇ। ਅਸੀਂ ਵੀ, ਮੈਂ ਵੀ ਜਾਣਕਾਰੀ ਲਈ ਹੋਈ ਹੈ ਉੱਥੋਂ, ਜਿੰਨੇ ਵੀ ਮਿਲਦੀ ਆ ਆਪਾਂ ਨੂੰ ਜਾਣਕਾਰੀ ਲੈਂਦੇ ਆ।
ਹੂੰ।
ਇਹ ਨਹੀਂ ਹੈਗੇ ਵੀ ਆਪਾਂ 100% ਜਾਂ ਮੇਰੇ ਕੋਲ ਸਾਰੀ ਜਾਣਕਾਰੀ ਹੈਗੀ ਆ।
ਹੂੰ।
ਜਾਣਕਾਰੀ ਲਓ, ਕਿਸੇ ਤੋਂ ਮਰਜ਼ੀ ਲਓ, ਪਰ ਜਾਣਕਾਰੀ ਤੋਂ ਬਿਨਾਂ ਇਹ ਕੰਮ ਸਟਾਰਟ ਨਹੀਂ।
ਕੰਮ ਨਾ ਕਰੋ।
ਹਾਂ, ਬਹੁਤ ਸੋਰਸ ਹੈਗੇ ਆ ਜਾਣਕਾਰੀ ਵਾਲੇ, ਉਹ ਲੈ ਸਕਦੇ ਹੋ ਤੁਸੀਂ।
ਤੇ ਤੁਸੀਂ ਕੀ ਚਾਹੁੰਦੇ ਹੋ ਵੀ ਬਰੀਡ ਤੇ ਕੰਮ ਕੀਤਾ ਜਾਵੇ ਜਾਂ ਅਨਬਰੀਡ ਤੇ ਕੰਮ ਕਰੋ?
ਬਾਈ ਬਰੀਡ ਤੇ ਕਰਨ ਦਾ ਫਾਇਦਾ ਬਰੀਡ ਤੇ, ਅਨਬਰੀਡ ਤੇ ਤਾਂ ਪਹਿਲਾਂ ਟੱਕਰਾਂ ਮਾਰੀ ਜਾਂਦੇ ਆਪਾਂ।
ਹੂੰ। ਜੀ।
ਹਾਂ, ਬਰੀਡ ਤੇ ਕੰਮ ਕਰੋ, ਉਹਦੇ ਜਿਹੜਾ ਨੁਕਸਾਨ ਆ ਬਰੀਡ ਦਾ, ਜੇ ਉਹ ਮੰਨ ਕੇ ਚੱਲੋ ਵੀ ਤੁਸੀਂ ਬਿਨ ਉਹ ਲੈ ਲਈ ਆਪਾਂ ਗਾਂ ਕਿਸੇ ਤੋਂ, ਬਿਨ ਬਰੀਡ ਤੋਂ ਲੈ ਲਈ, ਕੋਈ ਉਹਦੀ ਨੌਲੇਜ ਨਹੀਂ, ਖਰਚਾ ਤਾਂ ਉਹਦੇ ਹੋਣਾ ਹੀ ਆ।
ਹੂੰ ਜੀ।
ਜੇ ਤੁਸੀਂ ਬਰੀਡ ਤੇ ਕੰਮ ਕਰੋਗੇ, ਉਹਦਾ ਰਿਜ਼ਲਟ ਤੁਹਾਨੂੰ 100% ਦੇਣਾ ਬਈ।
ਖਰਚਾ ਤਾਂ ਹੋਣਾ ਹੀ ਹੈ ਜੀ। ਜੀ।
ਇੱਕ ਗੱਲ ਹੋਰ ਹੈ, ਜੇ ਬਰੀਡ ਬੰਦਾ ਅੱਜ ਤੋਂ ਸਟਾਰਟ ਕਰਨ ਲੱਗਦਾ, ਇਹ ਤੁਹਾਨੂੰ ਨੌਲੇਜ ਕਿਸੇ ਨੇ ਦੇਣੀ ਨਹੀਂ ਹੈਗੀ।
ਜੀ।
ਮੰਨ ਲਓ ਵੀ ਕਿਸੇ ਨੇ ਬਰੀਡ ਤੇ ਮੰਨ ਲਓ ਮੇਰੇ ਕੋਲੇ ਕੰਮ ਕਰਨਾ ਸ਼ੁਰੂ ਕਰ ਲਿਆ, ਇੱਕ ਗਾਂ ਦੇ ਉੱਤੇ ਸੀਮਨ ਮੰਨ ਲਓ ABS ਦਾ ਸੀਮਨ ਭਰਾ ਦਿੱਤਾ, ਸਪੋਜ਼ ਕਰੋ ਵੀ ਮੈਸੀ ਦਾ ਸੀਮਨ ਭਰਾ ਤਾ, ਉਹਨੇ ਪਹਿਲੀ ਵਾਰੀ ਉਹ 20% ਹੀ ਜਾਣਾ ਉਹਦੇ ਉੱਤੇ, ਅਗਲੇ ਸਾਲ ਜਾਣਾ ਉਹਦੀ ਵੱਛੀ ਹੋਈ, ਉਹਦੇ ਟੀਕਾ ਭਰਾਤਾ, ਫੇਰ ਉਹਨੇ 20% ਲਾ 40 ਹੋ ਗਈ।
ਕੰਮ ਕਰਨਾ ਸ਼ੁਰੂ ਕਰਿਆ। ਹੂੰ ਜੀ। ਹੂੰ ਜੀ। 20%। ਹੂੰ।
5 ਸਾਲ ਲੱਗਦੇ ਆ ਬਈ ਬਰੀਡ ਤਿਆਰ ਹੋਣ ਤੇ।
ਬਰੀਡ ਤਿਆਰ ਹੋਣ ਨੂੰ।
ਬਰੀਡ ਤਿਆਰ ਹੋਣ ਵਾਸਤੇ ਇਹ ਨਹੀਂ ਹੈਗਾ ਵੀ ਤੁਸੀਂ ਇੱਕ ਸਾਲ ਦੇ ਵਿੱਚ ਕਹੋਗੇ ਮੈਂ ਸੀਮਨ ਚੰਗਾ ਭਰ ਲਿਆ ਤੇ ਮੇਰੇ ਕੋਲੇ ਚੰਗੀ ਬਰੀਡ ਹੋ ਗਈ, ਇੱਦਾਂ ਕਦੇ ਨਹੀਂ ਹੁੰਦਾ ਬਾਈ।
ਹੂੰ।
5-6 ਸਾਲ 7 ਸਾਲ ਲੱਗਣਗੇ ਚੰਗੀ ਬਰੀਡ
ਤੁਹਾਡਾ ਕਹਿਣਾ ਵੀ 20% ਇੱਕ ਸਾਲ ਦੇ ਵਿੱਚ ਮਤਲਬ ਲੱਗਦਾ, 100% ਹੋਣ ਨੂੰ 5 ਸਾਲ ਲੱਗ ਜਾਂਦੇ ਆ, ਇਹ ਰੇਸ਼ੋ ਆ।
ਲੱਗਦਾ। ਹਾਂ, 5 ਸਾਲ ਲੱਗਣਗੇ, ਇਹ ਰੇਸ਼ੋ ਹੈਗੀ।
ਹੂੰ
ਇਹ ਤੁਸੀਂ ਪੜ੍ਹ ਕੱਢ ਕੇ ਵੀ ਦੇਖ ਲਓ YouTube ਤੋਂ ਵੀ ਇੱਕ ਵਾਰ ਜੇ ਆਪਾਂ ਸੀਮਨ ਉਹਦੇ ਕਰਦੇ ਹਾਂ, ਇੱਕ ਵਾਰ 'ਚ ਉਹ ਪ੍ਰੋਪਰ 100% ਨਹੀਂ ਮਿਲਦਾ, 20% ਹੀ ਜਾਂਦਾ ਇੱਕ ਵਾਰ, 20% 5 ਸਾਲਾਂ ਦੇ ਵਿੱਚ ਸਹੀ ਤਿਆਰ
ਜੀ। 20% ਹੀ ਜਾਂਦਾ। ਤਾਂ ਸਹੀ ਬਈ 5 ਸਾਲ ਮੈਂ ਕਹਿਣਾ ਵੀ ਲੱਗਣਗੇ ਜੇ ਬਰੀਡ ਤੇ ਕੰਮ ਕਰਨਾ, ਪਰ ਜਦੋਂ 5 ਸਾਲ ਪੂਰੇ ਹੁੰਦੇ ਆ, ਉਹ 5 ਸਾਲਾਂ ਦੇ ਵਿੱਚ ਵਿੱਚ ਵੀ ਤੁਸੀਂ ਇੰਨਾ ਕੁ ਮੁਨਾਫਾ ਖੱਟ ਲਓਗੇ ਵੀ ਤੁਸੀਂ ਹੋਰ ਬਰੀਡ ਨਵੀਂ ਤਿਆਰ ਕਰ ਲਓਗੇ ਜੇ ਕਰਨੀ।
ਨਵੀਂ ਤਿਆਰ ਕਰ ਲਾਂਗੇ। ਕਿਉਂ ਬਾਈ ਇਹ ਮੰਨ ਲਓ ਕਿੱਤਾ ਇਹੋ ਜਿਹਾ ਵੀ ਜੇ ਆਪਾਂ ਸਹੀ ਨੌਲੇਜ ਦੇ ਨਾਲ ਚੱਲਦੇ ਹਾਂ, ਸਾਲ ਬਾਅਦ ਇੱਕ ਪਸ਼ੂ ਤਿਆਰ ਹੋ ਜਾਂਦਾ।
ਹੂੰ ਜੀ।
ਆਪਣੇ ਕੋਲੇ 5 ਹੈਗੇ ਆ, 5 ਸਾਲਾਂ ਬਾਅਦ 5 ਉਹਦੇ ਮਗਰ ਤਿਆਰ ਹੋ ਗਏ, ਅਤੇ 15 ਸਾਲਾਂ ਬਾਅਦ ਸੌਰੀ ਅਗਲੇ 5 ਸਾਲਾਂ ਬਾਅਦ ਆਪਣੇ ਕੋਲੇ 15 ਤੋਂ 20 ਤਿਆਰ ਹੋ ਜਾਣਗੇ।
5 ਤਿਆਰ ਹੋ ਗਏ, 20 ਤੋਂ ਤਿਆਰ ਹੋਣਗੇ।
ਹੈਂ, ਚਲੋ ਕੋਈ ਰੱਬ ਨਾ ਕਰੇ ਨੁਕਸਾਨ ਵੀ ਹੋ ਜਾਂਦਾ ਹੈ ਨਾ।
ਹੂੰ
ਇਹ ਆਪਾਂ ਰੇਸ਼ੋ ਆ ਜਿਹੜੀ ਐਵਰੇਜ ਕੱਢ ਦਿਆਂਗੇ।
ਜੀ।
ਤੁਸੀਂ ਸੋਚ ਕੇ ਦੇਖੋ, ਜੇ ਸਹੀ ਢੰਗ ਦੇ ਨਾਲ ਚਲਾਉਂਦੇ ਆ ਫਾਰਮ ਵੀ ਆਪਣਾ ਸਾਲ 2 ਸਾਲਾਂ ਦੇ ਵਿੱਚ 40-45 ਪਸ਼ੂ ਹੋ ਜਾਂਦੇ ਨੇ।
ਤੇ ਹੁਣ ਜੇ ਗੱਲ ਕਰੀਏ ਬਾਈ, ਤੁਸੀਂ ਨੁਕਸਾਨ ਦੀ ਗੱਲ ਕਰ ਰਹੇ ਹੋ, ਜ਼ਿਆਦਾਤਰ ਨੁਕਸਾਨ ਕਿਉਂ ਹੁੰਦਾ ਫਾਰਮਾਂ?
ਭਾਈ ਨੁਕਸਾਨ ਹੋਣਾ ਹੈ ਨਾ, ਇੱਕ ਤਾਂ ਆਪਦੀਆਂ ਅਣਗਹਿਲੀਆਂ ਬਹੁਤ ਹੁੰਦੀਆਂ ਨੇ।
ਹੂੰ
ਅਣਗਹਿਲੀਆਂ ਜਿਵੇਂ ਪਸ਼ੂ ਵੱਲ ਧਿਆਨ ਨਹੀਂ ਦੇਣਾ ਯਾਰ, ਹੁਣ ਜਿਵੇਂ ਬਾਰਿਸ਼ ਆਈ ਹੈਗੀ, ਸਟੈਟਸ ਵਗੈਰਾ ਮੰਨ ਲਓ ਵੀ ਬਹੁਤ ਆਈ ਹੈ, ਚਿੱਕੜ ਵਗੈਰਾ, ਇਹ ਤਾਂ ਸਾਰੇ ਦੀ ਗੱਲ ਨਹੀਂ ਹੈਗੀ।
ਜੀ। ਹੂੰ ਜੀ।
ਦੂਜੀ ਵੈਕਸੀਨਾਂ ਹੁੰਦੀਆਂ ਜਿਹੜੀਆਂ, ਵੈਕਸੀਨ ਆਪਾਂ ਸਮੇਂ ਸਿਰ ਨਹੀਂ ਕਰਾਉਂਦੇ, ਇਹ ਜ਼ਰੂਰੀ ਹੈ 6-6 ਮਹੀਨਿਆਂ ਬਾਅਦ ਵੈਕਸੀਨਾਂ।
ਹੂੰ
FMD ਜਦੋਂ ਆਈ ਸੀਗੀ ਕਿੰਨਾ ਨੁਕਸਾਨ ਹੋਇਆ ਫਾਰਮਾਂ ਦਾ, ਵੈਕਸੀਨ ਵਾਲਿਆਂ ਦਾ ਵੀ, ਜਿਹਦੇ ਕੀਤੀ ਹੋਈ ਸੀ ਉਹਨਾਂ ਦਾ ਵੀ ਨੁਕਸਾਨ ਹੋ ਗਿਆ।
ਜੀ। ਜੀ।
ਜਿੰਨਾ ਵੀ ਕੋਸ਼ਿਸ਼ ਕਰੋ 100 ਦਾ 100% ਆਪਦਾ ਪ੍ਰੋਪਰ ਵੈਕਸੀਨ ਕਰਵਾ ਕੇ ਰੱਖੋ। ਜਿਹੜਾ ਚਲੋ ਕੁਦਰਤ ਦੇ ਸਹਾਰੇ ਆ, ਉਹ ਆਪਾਂ ਕੁਛ ਕਰ ਨਹੀਂ ਸਕਦੇ, ਉਹ ਛੱਡ ਦਿਓ।
ਹੂੰ। ਉਹ ਛੱਡ ਦਿਓ। ਤੇ ਉਸ ਤੋਂ ਇਲਾਵਾ ਹੋਰ ਕੀ ਕਹਿਣਾ ਚਾਹੋਗੇ?
ਹੋਰ ਬਾਈ ਆਪਾਂ ਜਿਵੇਂ ਤੁਸੀਂ ਕਹਿਣ ਨੂੰ ਤਾਂ ਬਹੁਤ ਕੁਛ ਹੁੰਦਾ ਨਾ, ਵੀਡੀਓ ਲੰਬੀ ਬਣ ਜਾਂਦੀ ਹੈ, ਵੀ ਤੁਸੀਂ ਕਿੱਤਾ ਕਰਨਾ ਚਾਹੁੰਦੇ ਹੋ ਜ਼ਰੂਰ ਇਹਦੇ ਮੰਨ ਕੇ ਚੱਲੋ ਨੁਕਸਾਨ ਸੌਰੀ ਵੀ ਕੇਰਾਂ ਦਿੱਕਤਾਂ ਬਹੁਤ ਆਉਣਗੀਆਂ।
ਹੂੰ ਜੀ। ਜੀ।
ਹਰੇਕ ਬੰਦੇ ਨੂੰ ਆਉਂਦੀ ਹੈ। ਤੁਸੀਂ ਵੀ ਕੰਮ ਸਟਾਰਟ ਕੀਤਾ, ਤੁਹਾਨੂੰ ਵੀ ਦਿੱਕਤ ਆਉਣਗੀਆਂ, ਲੋਕ ਵੀ ਬਹੁਤ ਡਰਾਉਂਦੇ ਆ, ਇਹ ਐਂ ਕਰ ਲਿਆ ਜੀ, ਐਂ ਕਰ ਲਿਆ।
ਹੂੰ
ਕੁਛ ਨਾ ਸੋਚੋ, ਆਪਦਾ ਟਾਰਗੇਟ ਮਿੱਥ ਕੇ ਚੱਲੋ ਵੀ ਇੰਨਾ ਮੈਂ ਦੁੱਧ ਐਵਰੇਜ ਸਾਲ ਦੀ ਕਰਨੀ ਹੈ, ਇੰਨੇ ਪਸ਼ੂ ਕਰਨੇ ਆ।
ਜੀ।
ਕੋਈ ਤੁਹਾਨੂੰ ਰੋਕਣ ਵਾਲਾ ਜੰਮਿਆ ਨਹੀਂ ਹੈਗਾ। ਵਾਹਿਗੁਰੂ ਨੂੰ ਯਾਦ ਕਰਕੇ ਆਪਦਾ ਕੰਮ ਸਟਾਰਟ ਕਰੋ।
ਤੇ ਇੱਕ ਜੇ ਮੈਂ ਤੁਹਾਨੂੰ ਗੱਲ ਪੁੱਛਾਂ ਕਿ ਚਾਰੇ ਦੀ ਜੇ ਗੱਲ ਕਰੀਏ ਜਾਂ ਅਚਾਰ ਦੀ ਗੱਲ ਕਰੀਏ, ਕਿਉਂਕਿ ਸਭ ਤੋਂ ਵੱਧ ਜਿਹੜਾ ਸਾਈਲੋਜ ਮੰਨਦੇ ਨੇ ਵੀ ਜਿਹੜਾ ਦੁੱਧ ਦਾ ਕਾਰਨ ਬਣਦਾ ਸਭ ਤੋਂ ਵੱਧ ਦੁੱਧ ਦੇਣ ਦਾ, ਤਾਂ ਉਹ ਕਿੰਨੀ ਕੁ ਮਾਤਰਾ ਦੇ ਵਿੱਚ, ਮੰਨ ਲਓ ਕੋਈ ਬਰੀਡ ਕਿਸੇ ਕੋਲ ਐਚਐਫ ਹੈ ਜਾਂ ਜਰਸੀ ਬਰੀਡ ਹੈ ਜਿਹੜੀ ਅੱਜ ਕੱਲ੍ਹ ਮੇਨ ਚੱਲ ਰਹੀਆਂ ਨੇ ਗਾਵਾਂ ਦੇ ਵਿੱਚ, ਤਾਂ ਉਹਨਾਂ ਨੂੰ ਕਿੰਨਾ ਕੁ ਪਾਉਣਾ ਚਾਹੀਦਾ, ਕਿੰਨੀ ਕੁ ਮਾਤਰਾ ਦੇ ਵਿੱਚ ਪਾਉਣਾ ਚਾਹੀਦਾ?
ਹਾਂਜੀ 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 ਹਾਂਜੀ। ਮਾਤਰਾ ਬਾਈ ਜੀ ਦੁੱਧ ਦੇ ਅਕੋਰਡਿੰਗ ਹੈਗਾ ਇਹ। ਵੈਸੇ ਤਾਂ ਜਿਹੜਾ ਸਾਇਲੇਜ ਪੈਂਦਾ ਗਾ 25 ਤੋਂ 30 ਕਿਲੋ ਜਿਹੜਾ 24 ਘੰਟਿਆਂ ਦਾ ਸਾਇਲੇਜ ਖਾ ਲੈਂਦਾ ਪਸ਼ੂ 20 ਕਿਲੋ ਦੁੱਧ ਦੇਣ ਵਾਲਾ, ਠੀਕ ਆ।
ਹੂੰ ਠੀਕ ਹੈ ਜੀ। ਠੀਕ ਹੈ ਜੀ।
ਪਰ ਜੇ ਜ਼ਿਆਦਾ ਦੁੱਧ ਦਿੰਦਾ, ਫੀਡ ਵੀ ਵੱਧ ਖਾਊਗਾ ਉਹ ਬਾਈ, ਤੇ ਸਾਇਲੇਜ ਵੀ ਵੱਧ ਲੈਣਾ ਉਹਨੇ, ਤੇ 20 ਤੋਂ 25 ਤਾਂ ਐਵਰੇਜ ਚਾਹੀਦੀ ਚਾਹੀਦੀ ਹੈਗੀ।
ਹੂੰ ਠੀਕ ਹੈ ਜੀ। ਜਿਹੜਾ 20 ਕਿਲੋ ਵਾਲਾ ਪਸ਼ੂ ਹੈ ਉਹ 20 ਤੋਂ 25 ਕਿਲੋ ਦੀ ਐਵਰੇਜ ਰੱਖਦਾ ਇਕੱਲੇ ਚਾਰ ਦਾ।
ਹਾਂ, ਚਾਰ ਦੀ। ਤੇ ਤੂੜੀ ਭਲਾ ਉਹਦੇ 'ਚ ਕਰਨੀ ਐਡ ਆਪਾਂ 1.5 ਕਿਲੋ, 1 ਕਿਲੋ ਬਸ, ਇਹ ਤੋਂ ਜ਼ਿਆਦਾ ਤੂੜੀ ਨਹੀਂ ਦੇਣੀ ਹੈਗੀ ਉਹਨੂੰ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਹੜਾ ਮੱਝਾਂ ਦਾ ਫਾਰਮੂਲਾ ਉਹ ਅਲੱਗ ਹੈ ਇਹ ਤੋਂ। ਹਾਂ, ਇਹ ਆਪਾਂ ਮੱਝਾਂ ਤੇ ਨਹੀਂ ਕਰਨਾ ਫਾਰਮੂਲਾ।
ਉਹ ਅਲੱਗ ਹੈ ਜੀ। ਠੀਕ ਹੈ।
ਹਾਂ ਹਾਂ,
ਮੱਝਾਂ ਦਾ ਆਪਾਂ ਨਾ ਹੀ ਦੱਸਦੇ ਹਾਂ ਕਿਉਂਕਿ ਉਹਦੇ ਤੇ ਆਪਾਂ ਕੰਮ ਹਲੇ ਪ੍ਰੋਪਰ ਕਰ ਨਹੀਂ ਰਹੇ।
ਕਰ ਨਹੀਂ ਰਹੇ ਬਾਈ।
ਠੀਕ ਹੈ ਜੀ। ਤੇ ਜੇ ਗੱਲ ਕਰੀਏ ਬਾਈ ਹੁਣ ਮੱਝਾਂ ਦੀ ਗੱਲ ਕਰ ਲੈਂਦੇ ਆ, ਮੱਝਾਂ ਨਾ ਰੱਖਣ ਦਾ ਕੀ ਕਾਰਨ ਆ?
ਹਾਂਜੀ
ਕਿ ਵੈਸੇ ਮਤਲਬ ਵੀ ਇਹਦੇ ਤੇ ਨੌਲੇਜ ਵੱਧ ਹੈ ਜਾਂ ਇਹਦੇ 'ਚ ਬੈਨੀਫਿਟ ਵੱਧ ਹੈ?
ਬਾਈ ਜੀ, ਐਚਐਫ ਗਾਂ ਹੈਗੀ ਹੈ ਜਿਹੜੀ, ਇਹ ਦੁੱਧ ਦੇਣ ਵਾਲੀ ਮਸ਼ੀਨ ਆ।
ਹੂੰ
ਜਿੰਨਾ ਇਹਨੂੰ ਖਵਾਈ ਜਾਓਗੇ ਓਨਾ ਦੁੱਧ ਇਹਨੇ ਦੇਈ ਜਾਣਾ।
ਉਹਨਾਂ ਦੁੱਧ ਦੇਈ ਜਾਊ ਜੀ।
ਪਰ ਜਾਣਕਾਰੀ, ਮੈਂ ਫਿਰ ਕਹਿੰਦਾ ਵੀ ਜਾਣਕਾਰੀ ਪ੍ਰੋਪਰ ਇਹਦੇ ਸਿਸਟਮ ਬਾਰੇ ਹੋਣੀ ਚਾਹੀਦੀ ਹੈ ਬੰਦੇ ਨੂੰ।
ਹੂੰ
ਇਹ ਹਰੇਕ ਬੰਦਾ ਇਹਨੂੰ ਮੰਨ ਕੇ ਰਖਤ ਬੰਨ੍ਹ ਲੈਂਦਾ, ਉਹਦਾ ਸਹੀ ਤਰ੍ਹਾਂ ਜਿਵੇਂ ਆਪਾਂ ਕਹਿ ਦਈਏ ਵਾਤਾਵਰਨ ਅਨੁਕੂਲ ਨਹੀਂ ਹੁੰਦਾ, ਫੌਗਰ ਵਗੈਰਾ ਗਰਮੀ ਦੇ ਵਿੱਚ ਨਹੀਂ ਲੱਗਦੇ, ਤੇ ਉਹਦੇ ਨਾਲ ਉਹ ਘਾਟਾ ਖਾ ਜਾਂਦਾ।
ਜੀ। ਹੂੰ ਜੀ।
ਤੇ ਬਾਕੀ ਜਿਵੇਂ ਵਿਟਾਮਿਨ ਹੋ ਗਏ, ਮਿਨਰਲ ਮਿਕਸਚਰ ਹੋ ਗਏ, ਸਾਰਾ ਕੁਛ ਉਹ ਦੇਣਾ ਪੈਂਦਾ ਗਾ।
ਹੂੰ ਠੀਕ ਹੈ ਜੀ।
ਉਹ ਲਗਾਤਾਰ ਸਾਲ ਦੀ ਵਾਰ ਸਾਲ ਚੱਲਣਾ ਹੀ ਪੈਂਦਾ, ਉਹ ਐਂ ਨਹੀਂ ਬੰਦ ਨਹੀਂ ਕਰ ਸਕਦੇ।
ਹੂੰ
ਤਾਂ ਹੀ ਆਪਣੇ ਪਸ਼ੂ ਰਹਿੰਦੇ ਨੇ, ਰਿਪੀਟ ਨਹੀਂ ਹੁੰਦੇ। ਜਦੋਂ ਜਿਹੜਾ ਹੁਣ ਆਮ ਫਾਰਮਰ ਲੈ ਲੈਂਦਾ ਕੋਈ, ਉਹਨੂੰ ਮਿਨਰਲ ਮਿਕਸਚਰ ਵਗੈਰਾ ਨਹੀਂ ਪਾਉਣਾ, ਉਹ ਰਿਪੀਟ ਹੋ ਜਾਂਦਾ, ਉਹਦੇ ਘਾਟੇ ਦਾ ਜਿਹੜਾ ਵਪਾਰ ਹੋ ਜਾਂਦਾ, ਉਹਦੇ ਬਾਅਦ ਘਾਟੇ ਦਾ ਵਪਾਰ ਹੋ ਜਾਂਦਾ।
ਜੀ। ਘਾਟੇ ਦਾ ਵਪਾਰ ਹੋ ਜਾਂਦਾ। ਤੇ ਫੀਡ ਤੁਸੀਂ ਕਿਹੜੀ ਰੈਫਰੈਂਸ ਦਿੰਦੇ ਹੋ, ਕਿਹੜੀ ਫੀਡ ਤੁਸੀਂ ਪਾ ਸਕਦੇ ਹੋ ਵੀ ਮੱਝਾਂ ਗਾਵਾਂ ਨੂੰ?
ਬਾਈ ਫੀਡਸ ਆਪਣੇ ਮਾਰਕੀਟ ਦੇ ਵਿੱਚ ਕਿੰਨੀਆਂ ਕੰਪਨੀਆਂ ਨੇ, ਆਪਾਂ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਆਹ ਫੀਡ ਪਾਓ, ਉਹ ਅਗਲੇ ਦੀ ਚੁਆਇਸ ਹੈ, ਜਿਹੜੀ ਤੁਹਾਨੂੰ ਚੰਗੀ ਲੱਗਦੀ ਆ ਉਹ ਪਾਓ।
ਹੂੰ ਹੂੰ ਜੀ।
ਐਵੇਂ ਆਪਾਂ ਕਹਿ ਦਈਏ ਯਾਰ ਉਹਦੀ ਪਾ ਲਓ, ਉਹਦੀ ਪਾ ਲਓ, ਉਹ ਫਿਰ ਇੱਕ ਤਰ੍ਹਾਂ ਦਾ ਵੀ ਮਸ਼ਹੂਰੀ ਵਾਲਾ ਕੰਮ, ਪ੍ਰਮੋਸ਼ਨ ਵਾਲਾ ਕੰਮ ਹੋ ਜਾਂਦਾ।
ਹੂੰ ਪ੍ਰਮੋਸ਼ਨ ਵਾਲਾ ਕੰਮ ਹੋ ਜਾਂਦਾ।
ਹਾਂ, ਅਸੀਂ ਵੀ ਖੁਦ ਵਰਤਦੇ ਹਾਂ, ਕਾਰਗਿਲ ਦੀ ਵੀ ਪਾਈ ਹੋਈ ਆ, ਟਿਵਾਣਾ ਦੀ ਵੀ ਪਾਈ ਹੋਈ ਆ।
ਅੱਛਾ ਜੀ। ਠੀਕ ਹੈ ਜੀ।
ਫਿਲਹਾਲ ਹੁਣ ਅਸੀਂ ਹੋਮੈਕਸ, ਹਾਂ ਹੋਮੈਕਸ ਪਾਈ ਹੋਈ ਆ।
ਵੀ ਸਾਰੀਆਂ ਵਰਤੀਆਂ ਹੋਈਆਂ ਨੇ ਕੋਮਿਕਸ ਹੁਣ ਜਿਹੜੀ ਹੁਣ ਦੀ ਕਿਹੜੀ ਪਾ ਰਹੇ ਹੋ?
ਹਾਂ ਹਾਂ, ਹੋਮੈਕਸ ਪਾ ਰਹੇ ਹਾਂ ਆਪਾਂ, ਆਪਦੀ ਤਿਆਰ ਕੀਤੀ ਆ ਵੀ ਸਾਰਾ ਕੱਚਾ ਮਾਲ ਹੁੰਦਾ ਜਿਹੜਾ ਪ੍ਰੋਪਰ ਜਮਾ, ਜਿਵੇਂ ਕਹਿ ਦਈਏ 100 ਦਾ 100% ਤਿਆਰ ਹੁੰਦਾ ਹੁੰਦਾ, ਉਹੀ ਕੁਆਲਿਟੀ ਇੱਕ ਨੰਬਰ ਪਾਉਂਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਹੂੰ ਉਹਦੇ 'ਚ ਇੱਕ ਨੰਬਰ 'ਚ।
ਹਾਂਜੀ
ਤੇ ਬਾਕੀ ਜੇ ਗੱਲ ਕਰੀਏ ਹੋਰ ਤੁਹਾਡੇ ਦਿਮਾਗ ਦੇ ਵਿੱਚ ਕੋਈ ਪਸ਼ੂਆਂ ਨੂੰ ਲੈ ਕੇ ਆਪਾਂ, ਕਿਉਂਕਿ ਇੱਕ ਵੀਡੀਓ ਹੋਰ ਵੀ ਤਿਆਰ ਕਰਨੀ ਆ, ਕਿਉਂਕਿ ਇਹ ਵੀਡੀਓ ਆਪਾਂ ਨੂੰ ਥੋੜੀ ਛੋਟੀ ਰੱਖਣੀ ਪੈਣੀ ਆ, ਪਰ ਕੋਈ ਗੱਲਬਾਤ ਜਿਹੜੀ ਆਪਾਂ ਵੀ ਤੁਸੀਂ ਮੇਨ ਹੋਵੇ, ਜਿਹੜੀ ਮੈਂ ਸਵਾਲਾਂ ਦੇ ਰਾਹੀਂ ਨਹੀਂ ਪੁੱਛ ਸਕਿਆ, ਤੁਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹੋ, ਉਹ ਜ਼ਰੂਰ ਦੱਸੋ।
ਹਾਂਜੀ ਹਾਂਜੀ।
ਗੱਲਬਾਤ ਬਾਈ ਇਹੀ ਹੈ ਵੀ ਹੁਣ ਜਿਵੇਂ ਹੁਣ ਪੜ੍ਹ ਲਿਖ ਲੈਂਦੇ ਆ ਨਾ, ਨੌਕਰੀਆਂ ਤਾਂ ਮਿਲਦੀਆਂ ਨਹੀਂ, ਤੇ ਹੁਣ ਇਹ ਆਪਣੇ ਫਾਰਮ ਕਿੱਤੇ ਵੱਲ ਬਹੁਤ ਜਿਹੜੇ ਨਵੇਂ ਮੁੰਡੇ ਆ ਰਹੇ ਨੇ।
ਉਹ ਆ ਰਹੇ ਨੇ ਜੀ।
ਇਹ ਹਰ ਸਾਲ ਹੀ ਮੰਨ ਕੇ ਚੱਲ 1-2 ਸਾਲਾਂ ਬਾਅਦ ਇਹ ਚੱਲਦਾ ਹੁੰਦਾ ਵੀ ਫਾਰਮ ਲੈਣ ਵੱਲ ਆਉਂਦੇ ਹੁੰਦੇ ਆ ਤੁਸੀਂ ਪਹਿਲਾਂ, ਉਦੋਂ ਬਾਅਦ ਇਹ ਕਿਸੇ ਨਾ ਕਿਸੇ ਕਾਰਨ ਵੀ ਫੇਲ ਵੀ ਬਹੁਤ ਛੇਤੀ ਹੋ ਜਾਂਦੇ।
ਜੀ, ਆਉਂਦੇ ਹੁੰਦੇ ਜੀ,
ਉਹ ਫੇਲ ਹੋਣ ਦਾ ਵੀ ਜਿਹੜੀ ਨੌਲੇਜ ਆ, ਨੌਲੇਜ ਤੋਂ ਬਿਨਾਂ ਬੰਦਾ ਫੇਲ ਹੁੰਦਾ।
ਨੌਲੇਜ ਤੋਂ ਬਿਨਾਂ ਜੀ।
ਨੌਲੇਜ ਤੋਂ ਬਿਨਾਂ ਕੰਮ ਸਟਾਰਟ ਕਰੋ, ਕੋਈ ਵੀ ਕਰਨਾ, ਇਹ ਕਰਨਾ ਫਾਰਮ ਵਾਲਾ ਕਰੋ, ਕਿਉਂ ਮੈਂ ਤਾਂ ਫਾਰਮ ਵਾਲੀ ਕਰ ਰਿਹਾ ਜਦੋਂ ਪਸ਼ੂ ਰੱਖੇ ਹੋਏ ਆ, ਤੁਸੀਂ ਤਾਂ ਮੈਂ ਫਾਰਮ ਦੀ ਦੱਸੂਗਾ ਮੈਂ ਤਾਂ, ਤੁਸੀਂ ਨੌਲੇਜ ਤੋਂ ਬਿਨਾਂ ਕੋਈ ਫਾਰਮ ਸਟਾਰਟ ਨਾ ਕਰੋ, ਨੌਲੇਜ ਲੈ ਕੇ ਕਰੋ ਸਟਾਰਟ।
ਜੀ। ਤੇ ਬਾਕੀ ਜੇ ਗੱਲ ਕਰੀਏ ਅੱਜ ਕੱਲ੍ਹ ਨੌਜਵਾਨਾਂ ਦੇ ਲਈ, ਮੈਂ ਵੀ ਇੱਕ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਕਿ ਫੈਂਸੀ ਆਈਟਮਾਂ, ਜਿਹੜੇ ਫੈਂਸੀ ਜਾਨਵਰ ਨੇ, ਤੋਤੇ, ਚਿੜੀਆਂ, ਠੀਕ ਹੈ ਜੀ, ਗਿੰਨੀ ਪੈਗ, ਖਰਗੋਸ਼, ਇਦਾਂ ਦੇ ਬਹੁਤ ਸਾਰੇ ਜਾਨਵਰ ਨੇ, ਮੈਂ ਨਾਂ ਨਹੀਂ ਗਿਣਿਆ ਸਕਦਾ, ਠੀਕ ਹੈ ਜੀ।
ਹਾਂਜੀ
ਤੁਸੀਂ ਉਹਨਾਂ ਤੇ ਵੀ ਕੰਮ ਕਰ ਸਕਦੇ ਹੋ। ਜੇ ਤੁਹਾਨੂੰ ਇੱਦਾਂ ਲੱਗਦਾ ਵੀ ਹਾਂ ਯਾਰ ਵੀ ਮੈਂ ਵੀ ਇਹਦੇ ਪਸ਼ੂਆਂ ਦਾ ਮਤਲਬ ਵੱਡੇ ਲੈਵਲ ਦਾ ਕੰਮ ਆ, ਵੀ ਮੇਰਾ ਨੁਕਸਾਨ ਜ਼ਿਆਦਾ ਨਾ ਹੋਵੇ, ਤਾਂ ਤੁਸੀਂ ਉਹ ਛੋਟੇ ਲੈਵਲ ਦਾ ਕੰਮ ਸ਼ੁਰੂ ਕਰਕੇ ਤੁਸੀਂ ਸੇਲ ਪਰਚੇਜ ਦਾ ਕੰਮ ਕਰ ਸਕਦੇ ਹੋ, ਕਿਉਂਕਿ ਉਹਦੇ ਵਿੱਚ ਬੈਨੀਫਿਟ ਵੀ ਵੱਧ ਹੈ, ਤੁਹਾਡਾ ਨੁਕਸਾਨ ਵੀ ਨਹੀਂ ਹੁੰਦਾ, ਉਹ ਵੀ ਥੋੜੇ ਲੈਵਲ ਦਾ ਹੋਊਗਾ।
ਹਾਂਜੀ, ਕਰ ਸਕਦੇ ਬਾਈ। ਹਾਂਜੀ ਹਾਂਜੀ,
ਪਰ ਮੈਂ ਤਾਂ ਤੁਹਾਨੂੰ ਇਹੀ ਰਾਏ ਦਿੰਦਾ ਕਿ ਜਿੰਨਾ ਵਧੀਆ ਕੰਮ ਕਰੋਗੇ, ਜੇ ਇਹ ਮੱਝਾਂ ਗਾਵਾਂ ਦਾ ਕੰਮ ਕਰੋਗੇ, ਇਹਦੇ ਵਿੱਚ ਪ੍ਰੋਫਿਟ ਵੀ ਓਨਾ ਜ਼ਿਆਦਾ, ਠੀਕ ਹੈ ਜੀ।
ਬਿਲਕੁਲ ਬਾਈ,
ਕਈ ਵਾਰੀ ਕਿਸੇ ਕੋਲ ਹੁੰਦਾ ਵੀ ਪੈਸੇ ਜ਼ਿਆਦਾ ਲਾਉਣ ਨੂੰ ਨਹੀਂ ਹੁੰਦੇ, ਤਾਂ ਤੁਸੀਂ ਇਹ ਕੰਮ ਵੀ ਸ਼ੁਰੂ ਕਰ ਸਕਦੇ ਹੋ। ਤੇ ਇਦਾਂ ਦੇ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ, ਕਿਉਂਕਿ ਇਹਦੇ ਤੋਂ ਜਾਣਕਾਰੀ ਬਹੁਤ ਵਧੀਆ ਆਉਂਦੀ ਆ। ਤੇ ਇਦਾਂ ਦੇ ਵੀਡੀਓ ਦੇ ਕਰਕੇ ਮੈਂ ਚਾਹੁੰਦਾ ਵੀ ਸਾਡਾ ਜੇ ਕੋਈ ਵੀਡੀਓ ਦੇਖ ਕੇ ਕੋਈ ਨੌਜਵਾਨ ਇਹ ਕਿੱਤੇ ਦੇ ਵਿੱਚ ਪਾਊਗਾ, ਤਾਂ ਸਾਡਾ ਵੀਡੀਓ ਬਣਾਉਣ ਦਾ ਜਿਹੜਾ ਮਕਸਦ ਆ ਉਹ ਸਫਲ ਹੋ ਜਾਊਗਾ, ਠੀਕ ਹੈ ਜੀ।
ਬਿਲਕੁਲ ਬਾਈ, ਬਿਲਕੁਲ
ਤੇ ਬਾਕੀ ਬਾਈ ਦਾ ਨੰਬਰ ਮੈਂ ਦੇ ਦੂੰਗਾ, ਮੇਰਾ ਨੰਬਰ ਸਕਰੀਨ ਤੇ ਆ। ਕਿਸੇ ਨੇ ਫਾਰਮ ਦੀ ਵੀਡੀਓ ਬਣਵਾਉਣੀ ਆ ਜਾਂ ਕਿਸੇ ਤਰ੍ਹਾਂ ਦੀ ਜਾਣਕਾਰੀ ਲੈਣੀ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਜਿੰਦ ਸਰਾਂ ਬਲੌਗ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਇੰਸਟਾਗ੍ਰਾਮ ਤੇ Sran Farming ਤੇ ਜਿੰਦ ਸਰਾਂ ਬਲੌਗ ਸਾਡੇ ਦੋ ਪੇਜ ਨੇ, ਤੇ ਤੁਸੀਂ ਵੀ ਆਪਣੇ ਪੇਜ ਦਾ ਨਾਮ ਦੱਸ ਦਿਓ।
ਬਾਈ ਜੀ। ਆਪਣਾ ਉੱਤੇ YouTube ਤੇ ਰਾੜਾ ਫਾਰਮਿੰਗ ਫਾਈਨ ਚੱਲ ਰਿਹਾ ਚੈਨਲ, ਤੇ ਇਹ ਜਿਹੜਾ Facebook ਤੇ ਪੇਜ ਆਏਗਾ ਤੇ Instagram ਤੇ ਗੁਰਪ੍ਰੀਤ ਸਿੰਘ ਸੰਧੂ ਦੇ ਨਾਂ ਤੇ ਚੱਲ ਰਿਹਾ।
ਠੀਕ ਹੈ ਜੀ।
ਜ਼ਿਆਦਾਤਰ ਮੈਂ YouTube ਤੇ ਹੀ ਕੰਮ ਕਰਦਾ ਵੀ Facebook ਤਾਂ ਆਪਣਾ ਨਾਰਮਲੀ ਪੇਜ ਹੀ, ਹਾਂ ਵੀਡੀਓ ਪਾਉਂਦੇ।
ਜਿਹੜੇ ਵੀਡੀਓ ਪਾਉਣੇ ਆ, ਰਾੜ ਫਾਰਮਿੰਗ ਫਾਈਨ ਨਾਂ ਤੇ ਆ, ਇੱਕ ਵਾਰੀ ਦੁਬਾਰਾ ਬੋਲ ਦਿੰਦੇ ਆ, ਰਾੜ ਫਾਰਮਿੰਗ ਫਾਈਨ, ਜਰੂਰ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਧੰਨਵਾਦ ਵੀ ਸਾਰਿਆਂ ਦਾ।
ਧੰਨਵਾਦ।